ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
क्या बात है! ਓਰੀਜਨਲ ਮਾਲ ਹੀ ਆ, ਓਰੀਜਨਲ।
ਸਾਰਾ ਓਰੀਜਨਲ ਮਾਲ ਆ। ਉਹ ਪਹਿਲਾਂ ਨਕਲੀ ਰੱਖਣ ਡਿਆ।
ਪਿਛਲੇ ਸਾਲ ਅਯੋਧਿਆ ਵਿਖੇ ਸ਼੍ਰੀ ਰਾਮ ਮੰਦਰ ਵਿੱਚ ਮੂਰਤੀ ਸਥਾਪਨਾ ਮੌਕੇ ਗੁਰਦਾਸਪੁਰ ਦੇ ਵਿੱਚ 22 ਜਨਵਰੀ ਨੂੰ ਅਲੌਕਿਕ ਭਗਵਾ ਸ਼ੋਭਾ ਯਾਤਰਾ ਸਜਾਈ ਗਈ ਸੀ, ਜਿਸ ਨਾਲ ਸਾਰਾ ਸ਼ਹਿਰ ਕੇਸਰੀ ਰੰਗ ਵਿੱਚ ਰੰਗਿਆ ਗਿਆ ਸੀ। ਹਰ ਦੁਕਾਨ ਅਤੇ ਘਰ ਦੇ ਚੁਬਾਰੇ ਤੇ ਭਗਵਾ ਝੰਡਾ ਲਹਿਰਾ ਰਿਹਾ ਸੀ। ਲਗਭਗ 5 ਕਿਲੋਮੀਟਰ ਲੰਬੀ ਸ਼ੋਭਾ ਯਾਤਰਾ ਵਿੱਚ ਇੰਜ ਲੱਗਦਾ ਸੀ ਕਿ ਸਾਰਾ ਸ਼ਹਿਰ ਨਹੀਂ ਬਲਕਿ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਵੀ ਉਮੜ ਪਏ ਹੋਣ ਅਤੇ ਹਰ ਪਾਸੇ ਜੈ ਸ਼੍ਰੀ ਰਾਮ ਦੇ ਨਾਅਰੇ ਗੂੰਜ ਰਹੇ ਸਨ। ਸ਼ਹਿਰ ਨਿਵਾਸੀਆਂ ਵੱਲੋਂ ਸ਼ੋਭਾ ਯਾਤਰਾ ਦਾ ਜਗ੍ਹਾ ਜਗ੍ਹਾ ਤੇ ਫੁੱਲਾਂ ਦੀ ਵਰਖਾ ਕਰਕੇ ਭਾਰੀ ਆਤਿਸ਼ਬਾਜ਼ੀ ਵੀ ਕੀਤੀ ਗਈ ਸੀ, ਜਿਸ ਤੋਂ ਉਤਸ਼ਾਹਿਤ ਹੋ ਕੇ ਸ਼ੋਭਾ ਯਾਤਰਾ ਸਜਾਉਣ ਵਾਲੇ ਸ੍ਰੀ ਸਨਾਤਨ ਜਾਗਰਣ ਮੰਚ ਨੇ ਹਰ ਸਾਲ ਇਸ ਸ਼ੋਭਾ ਯਾਤਰਾ ਸਜਾਉਣ ਦਾ ਐਲਾਨ ਕੀਤਾ ਸੀ। ਆਪਣੇ ਐਲਾਨ ਅਨੁਸਾਰ ਸ੍ਰੀ ਸਨਾਤਨ ਮੰਚ ਵੱਲੋਂ ਇਸ ਵਾਰ ਵੀ 11 ਜਨਵਰੀ ਸ਼ੋਭਾ ਯਾਤਰਾ ਸਜਾਈ ਜਾ ਰਹੀ ਹੈ।
JDH fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜ਼ੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਸਨਾਤਨ ਜਾਗਰਣ ਮੰਚ ਵੱਲੋਂ ਪਹਿਲਾਂ ਤੇ ਸਭ ਸ਼ਹਿਰ ਵਾਸੀਆਂ ਨੂੰ ਜੈ ਸ਼੍ਰੀ ਰਾਮ ਜੀ। ਤੇ ਇਹ ਜਿਹੜੀ ਆਪਾਂ ਪਿਛਲੇ ਸਾਲ ਸ਼੍ਰੀ ਰਾਮ ਮੰਦਿਰ ਪ੍ਰਾਣ ਪ੍ਰਤਿਸ਼ਠਾ ਦਾ 22 ਜਨਵਰੀ ਨੂੰ ਕੀਤਾ ਸੀ ਪ੍ਰੋਗਰਾਮ, ਉਹ ਇਸ ਵਾਰ 11 ਜਨਵਰੀ ਨੂੰ ਹੋ ਰਿਹਾ। ਤੇ ਉਹਦੇ ਵਿੱਚ ਜਿਹੜੀ ਖਾਸ ਹੈ ਸਾਡਾ, ਜਿੱਦਾਂ ਪਾਲਕੀ ਹੋਏਗੀ, ਉਹਦੇ 'ਚ ਆਪਣਾ ਬੁਲਟ ਤੇ ਜਿਹੜੀਆਂ ਸਾਡੀਆਂ ਕੁੜੀਆਂ ਉਹ ਬੁਲਟ ਤੇ ਕਰਨਗੀਆਂ। ਉਸ ਤੋਂ ਬਾਅਦ ਦੁਰਗਿਆਣਾ ਮੰਦਿਰ ਤੋਂ ਹਨੂੰਮਾਨ ਜੀ ਦੇ ਸਰੂਪ ਆ ਰਹੇ ਆ, ਵਾਨਰ ਸੈਨਾ ਆ ਰਹੀ ਹੈ ਨਾਲ। ਉਹਦੇ ਇਲਾਵਾ ਹੋਰ ਆਪਾਂ ਨਾਲ ਆਪਣਾ ਸਾਰਾ ਸੰਗਤ ਦਾ ਜੋ ਵੀ ਹੈਗਾ ਸਭ ਕਰਨਗੇ। ਤੇ ਅਯੋਧਿਆ ਤੋਂ ਵੀ ਰਾਮ ਲਾਲਾ ਜੀ ਦੀ ਇੱਕ ਪ੍ਰਤਿਮਾ ਆ ਰਹੀ ਹੈ, ਜਿਹਦੇ ਦਰਸ਼ਨ ਸਾਰਿਆਂ ਨੂੰ ਕਰਵਾਏ ਜਾਣਗੇ। ਤੇ ਬਾਕੀ ਮੈਂ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਪਿਛਲੇ ਸਾਲ ਵੀ ਅਸੀਂ ਜਦੋਂ ਪ੍ਰਾਣ ਪ੍ਰਤਿਸ਼ਠਾ ਦਾ ਉੱਥੇ ਅਯੋਧਿਆ ਜਦੋਂ ਸ਼੍ਰੀ ਰਾਮ ਜੀ ਵਿਰਾਜਮਾਨ ਹੋਏ ਸੀ ਤੇ ਬਹੁਤ ਆਪਾਂ ਵਧੀਆ ਉਹਨੂੰ ਦੀਵਾਲੀ ਵਾਂਗ ਮਨਾਇਆ ਗਿਆ ਕਿ ਜਿੱਦਾਂ ਦੀ ਦੀਵਾਲੀ ਆਪਾਂ ਆਪਣੇ ਸੁਣਦੇ ਰਹੇ ਹਾਂ ਛੋਟੇ ਹੁੰਦੇ, ਆਪਣੇ ਬੁੱਕਾਂ ਵਿੱਚ ਐਸੇ ਹੀ ਸੁਣਦੇ ਰਹੇ ਹਾਂ ਕਿ ਜਦੋਂ ਸ਼੍ਰੀ ਰਾਮ ਜੀ ਵਾਪਿਸ ਆਏ ਸੀ ਆਪਣੇ ਉੱਥੇ ਅਯੋਧਿਆ ਜੀ, ਤੇ ਲੋਕਾਂ ਨੇ ਦੀਏ ਜਲਾਏ ਸੀ, ਬਹੁਤ ਧੂਮਧਾਮ ਨਾਲ ਉੱਥੇ ਵੀ ਉਦੋਂ ਮਨਾਇਆ ਗਿਆ ਸੀ ਤੇ ਉਹੀ ਪਿਛਲੇ ਸਾਲ ਸਾਨੂੰ ਦੇਖਣ ਨੂੰ ਮਿਲਿਆ। ਤੇ ਮੈਂ ਹੁਣ ਗਾਂਹ ਵੀ ਇਹੀ ਅਪੀਲ ਕਰਦਾ ਸ਼ਹਿਰ ਵਾਸੀਆਂ ਨੂੰ ਕਿ ਆਪਣੇ ਜਿੱਦਾਂ ਭਗਵਾ ਰੰਗ ਪਿਛਲੀ ਵਾਰ ਪੂਰੇ ਸ਼ਹਿਰ 'ਚ ਭਗਵਾ ਰੰਗ ਦਾ ਪਤਾ ਲੱਗਾ ਸੀ, ਇੱਦਾਂ ਹੀ ਇਸ ਵਾਰ ਵੀ ਭਗਵਾ ਰੰਗ ਤੁਸੀਂ ਇੱਕ ਵਾਰ ਪੂਰੇ ਸ਼ਹਿਰ 'ਚ ਪਤਾ ਲੱਗ ਜਾਏ ਕਿ ਭਗਵਾ ਰੰਗ ਹੈਗਾ ਹਰ ਜਗ੍ਹਾ, ਹਰ ਜਗ੍ਹਾ ਝੰਡੇ ਲਾਏ ਜਾਣ। ਜਿੱਦਾਂ ਦੀਵਾਲੀ ਵਾਂਗ ਆਪਾਂ ਅੱਗੇ ਵੀ ਲਾਈਟਾਂ ਲਵਾਈਆਂ ਸੀ, ਐਤਕੀ ਵੀ ਲੱਗਣ। ਹਰ ਬੰਦੇ ਨੂੰ ਇੱਕ ਇਹ ਉਹਨਾਂ ਦੀ ਆਪਣੀ ਜ਼ਿੰਮੇਵਾਰੀ ਬਣਦੀ ਹੈ ਕਿ ਐਤਕੀ ਫਿਰ ਆਪਾਂ ਉਸੇ ਤਰ੍ਹਾਂ ਹੀ ਆਪਣਾ ਜਿਹੜੇ ਪ੍ਰਾਣ ਪ੍ਰਤਿਸ਼ਠਾ ਸ਼੍ਰੀ ਰਾਮ ਜੀ ਦੀ ਉਸੇ ਤਰ੍ਹਾਂ ਹੀ ਮਨਾਇਆ ਜਾਏ ਜਿਸ ਤਰ੍ਹਾਂ ਲਾਸਟ ਦਿਨ ਮਨਾਇਆ ਸੀ, ਤਾਂ ਕਿ ਪੂਰਾ ਸ਼ਹਿਰ ਭਗਵਾ ਰੰਗ 'ਚ ਰੰਗ ਜੇ।
ਇਸ ਵਾਰ ਸਨਾਤਨ ਜਾਗਰਣ ਮੰਚ ਵੱਲੋਂ 11 ਜਨਵਰੀ ਨੂੰ ਜਿਹੜੀ ਯਾਤਰਾ ਪਿਛਲੇ ਸਾਲ 22 ਜਨਵਰੀ ਨੂੰ ਅਯੋਧਿਆ ਵਿੱਚ ਕੀਤੀ ਗਈ ਸੀ ਜਾਂ ਅਸੀਂ ਆਪਣੇ ਗੁਰਦਾਸਪੁਰ 'ਚ ਕੀਤੀ ਗਈ ਸੀ, ਉਹ ਇਸ ਵਾਰੀ ਯਾਤਰਾ 11 ਤਰੀਕ ਨੂੰ ਇੱਥੇ ਹੀ ਹੋ ਰਹੀ ਹੈ, ਕਿਉਂਕਿ ਇਹ ਜਿਹੜਾ ਉਤਸਵ ਆ ਇਹ 11 ਤਰੀਕ ਨੂੰ ਅਯੋਧਿਆ ਵਿੱਚ ਮਨਾਇਆ ਜਾ ਰਿਹਾ ਤੇ ਉਸ ਉਪਲਕਸ਼ ਵਿੱਚ ਜਿਹੜੀ ਹੈਗੀ ਆ ਅੱਜ ਅਸੀਂ ਸਨਾਤਨ ਜਾਗਰਣ ਮੰਚ ਨੇ ਇੱਥੇ ਮੀਟਿੰਗ ਕੀਤੀ ਹੈ।
ਪਿਛਲੇ ਸਾਲ ਹਜ਼ਾਰਾਂ ਲੋਕ ਸ਼ੋਭਾ ਯਾਤਰਾ ਵਿੱਚ ਮੌਜੂਦ ਸੀ, ਲੰਬੀ ਲਗਭਗ 5 ਕਿਲੋਮੀਟਰ ਲੰਬੀ ਸ਼ੋਭਾ ਯਾਤਰਾ ਸੀ। ਇਸ ਵਾਰ ਵੀ ਉਨੀ ਗੈਦਰਿੰਗ ਕਰ ਲਓਗੇ?
ਸਾਡੇ ਸਾਰੇ ਜਿਹੜੇ ਸਨਾਤਨ ਜਾਗਰਣ ਮੰਚ ਦੇ ਮੈਂਬਰ ਸਾਹਿਬਾਨ ਨੇ, ਉਹਨਾਂ ਨੂੰ ਡੇਢ ਮਹੀਨਾ ਹੋ ਗਿਆ ਜੀ। ਉਹ ਹਰ ਇੱਕ ਜਿਹੜੀ ਨਾਗਰਿਕ ਕੋਲ ਜਾ ਕੇ ਉਹਨਾਂ ਨੂੰ ਇਸ ਯਾਤਰਾ ਦਾ ਇਨਵੀਟੇਸ਼ਨ ਦੇ ਰਹੇ ਨੇ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਬਾਕੀ ਸਾਰੀਆਂ ਸੰਸਥਾਵਾਂ ਨੂੰ, ਧਾਰਮਿਕ, ਰਾਜਨੀਤਿਕ ਤੇ ਸਮਾਜਿਕ ਸੰਸਥਾਵਾਂ ਨੂੰ ਅਪੀਲ ਕਰਦਾ ਕਿ ਇਸ ਯਾਤਰਾ ਦਾ ਭਾਗ ਬਣ ਕੇ ਇਸ ਯਾਤਰਾ ਨੂੰ ਭਵਯ ਦੇ ਰੂਪ ਵਿੱਚ ਜਿਹੜਾ ਹੈਗਾ ਆ ਉਹ ਬਣਾਇਆ ਜਾਵੇ।